ਅਨੇ ਪ੍ਰੋਜੈਕਟ ਤੁਸੀਂ ਕਰ ਰਹੇ ਹੋ ਸਮਾਜ ਸੇਵਾ ਦੇ ਕਿੰਨੇ ਸਮੇਂ ਤੋਂ ਕਰ ਰਹੇ ਹੋ ਇਹ ਤਾਂ ਬੜੇ ਲੰਬੇ ਸਮੇਂ ਤੋਂ ਪ੍ਰੋਜੈਕਟ ਜਿਹੜੀ ਕੀਤੀ ਜਾ ਰਹੀ ਹੈ ਤਕਰੀਬਨ ਪਿਛਲੇ ਲੰਬੇ ਸਮੇਂ ਤੋਂ ਤੰਤਿਕ ਸਾਹਰਾ ਤੋਂ ਵੱਖ-ਵੱਖ ਤਰ੍ਹਾਂ ਦੇ ਪ੍ਰੋਜੈਕਟਾਂ ਨੂੰ ਅਸੀਂ ਤਰਜੀਹ ਦੇਣਾ ਔਰ ਹਰ ਬੀਟਾ ਲਈ ਵੀ ਅਸੀਂ ਮਦਦ ਕਰ ਰਹੇ ਹਾਂ ਹੋਰ ਵੀ ਜਿਹੜੇ ਮੇਰੇ ਕਾਰਜ ਜੋ ਸਮਾਜ ਨੂੰ ਸੇਧ ਦੇਣ ਵਾਲੇ ਆ ਉਹਨਾਂ ਵਿੱਚ ਵੱਧ ਤੋਂ ਵੱਧ ਸਾਡੀ ਸ਼ਮੂਲੀਅਤ ਹੈ ਹਰ ਬੀਟਾ ਲਈ ਕੀ ਕਰ ਰਿਹਾ ਹੈ ਸੰਗਠਨ ਆਪਣੇ ਹਰ ਬੀਟਾ ਲਈ ਵੀ ਅਸੀਂ ਜੋ ਸਾਡੇ ਕੋ ਜੋ ਵੀ ਮਤਲਬ ਆਰਥਿਕ ਮਦਦ ਹੋ ਸਕੇ ਅਸੀਂ ਕਰਾਂਗੇ ਉਹ ਕਦੇ ਵਿੱਚ ਕੀ ਸੋਚਿਆ ਕਿ ਇੱਕ ਵੇਲੇ ਸ਼ਨਾਖਤ ਦੇ ਬਾਰੇ ਕਾਰਜ ਨੂੰ ਅੱਗੇ ਲੈ ਕੇ ਜਾਣਾ ਜਿਹੜੇ ਪੱਤਰਕਾਰਤਾ ਦੇ ਤੌਰ ਤੇ ਉੱਪਰ ਕੀ ਹੈਗਾ ਪ੍ਰਸ਼ਨ ਪੱਤਰਕਾਰਤਾ ਦੇ ਤੌਰ ਦੇ ਉੱਤੇ ਜੇ ਸਿਰਫ ਇਹੀ ਆ ਕਿ ਪੱਤਰਕਾਰਤਾ ਜਿਹੜੀ ਆ ਨਿਰੋਲ ਜਿਹੜੀ ਪੱਤਰਕਾਰੀ ਜਿਹੜੀ ਆ ਉਸ ਦਾ ਅਸੀਂ ਸਾਥ ਦੇਵਾਂਗੇ ਬਾਕੀ ਜਿਹੜੇ ਉਹ ਗਲਤ ਤਰੀਕੇ ਨਾਲ ਪੱਤਰਕਾਰੀ ਕਰਦੇ ਆ ਅਸੀਂ ਉਹਨਾਂ ਦਾ ਬਿਲਕੁਲ ਸਹਿਯੋਗ ਨਹੀਂ ਕਰਾਂਗੇ ਨੇ ਪ੍ਰੋਜੈਕਟ ਤੁਸੀਂ ਕਰ ਰਹੇ ਹੋ ਸਮਾਜ ਸੇਵਾ ਦੇ ਕਿੰਨੇ ਸਮੇਂ ਤੋਂ ਕਰ ਰਹੇ ਹੋ ਮੇਰੇ ਇਹ ਤਾਂ ਬੜੇ ਲੰਬੇ ਸਮੇਂ ਤੋਂ ਪ੍ਰੋਜੈਕਟ ਜਿਹੜੀ ਕੀਤੀ ਜਾ ਰਹੀ ਹੈ तकरीबन ਪਿਛਲੇ ਲੰਬੇ ਸਮੇਂ ਤੋਂ ਸੰਕਲਪਿਕ ਸਮਰਥਾ ਤੋਂ ਵੱਖ-ਵੱਖ ਤਰ੍ਹਾਂ ਦੇ ਪ੍ਰੋਜੈਕਟਾਂ ਨੂੰ ਅਸੀਂ ਤਰਜੀਹ ਦੇ ਰਹੇ ਹਾਂ ਔਰ ਹਰਬੀਟਾ ਲਈ ਵੀ ਅਸੀਂ ਮਦਦ ਕਰ ਰਹੇ ਹਾਂ ਹੋਰ ਵੀ ਜਿਹੜੇ ਨੇਕ ਕਾਰਜ ਜੋ ਸਮਾਜ ਨੂੰ ਸੇਧ ਦੇ ਰਹੇ ਆ ਉਹਨਾਂ ਵਿੱਚ ਵੱਧ ਤੋਂ ਵੱਧ ਸਾਡੀ ਸ਼ਮੂਲੀਅਤ ਹੈ ਹਰਪੀਟਾ ਲਈ ਕੀ ਕਰ ਰਿਹਾ ਹੈ ਸੰਗਠਨ ਆਪਣਾ ਹਰਪੀਟਾ ਲਈ ਵੀ ਅਸੀਂ ਜੋ ਸਾਡੇ ਕੋ ਜੋ ਵੀ ਮਤਲਬ ਆਰਥਿਕ ਮਦਦ ਹੋ ਉਸ ਜਿਹਾ ਸਕੇ ਉਹ ਕਿਹਦੇ ਵਿੱਚ ਕੀ ਸੋਚੇ ਉਹ ਕਿਹਦੇ ਵਿੱਚ ਸਮਾਜ ਦੇ 바ਲੇ ਕਾਰਜਾਂ ਨੂੰ ਅੱਗੇ ਲੈ ਕੇ ਜਾਣਾ ਇਹ ਜਿਹੜੇ ਪੱਤਰਕਾਰਤਾ ਦੇ ਤੌਰ ਤੇ ਉੱਪਰ ਕੀ ਹੈਗਾ ਤੁਸੀਂ ਪੱਤਰਕਾਰਤਾ ਦੇ ਤੌਰ ਦੇ ਉੱਤੇ ਜੇ ਸਿਰਫ ਇਹੀ ਆ ਕਿ ਪੱਤਰਕਾਰਤਾ ਜਿਹੜੀ ਆ ਨਿਰੋਲ ਜਿਹੜੀ ਪੱਤਰਕਾਰੀ ਜਿਹੜੀ ਆ ਉਸ ਦਾ ਅਸੀਂ ਸਾਥ ਦੇਵਾਂਗੇ ਬਾਕੀ ਜਿਹੜੇ ਉਹ ਗਲਤ ਤਰੀਕੇ ਨਾਲ ਪੱਤਰਕਾਰੀ ਕਰਦੇ ਆ ਅਸੀਂ ਉਹਨਾਂ ਦਾ ਬਿਲਕੁਲ ਸਹਿਯੋਗ ਨਹੀਂ ਕਰਾਂਗੇ